ਤਿਤਲੀਆਂ, ਸੋਚ, ਬੈਕਬੋਨ, ਜੋਕਰ ਵਰਗੇ ਸੁਪਰ ਹਿੱਟ ਗੀਤ ਦੇਣ ਵਾਲੇ ਪੰਜਾਬੀ ਗਾਇਕ Hardy Sandhu ਅੱਜ ਆਪਣਾ ਅਠੱਤੀ ਬਰਥਡੇ ਸੈਲੀਬ੍ਰੇਟ ਕਰ ਰਹੇ ਨੇ। Punjabi music industry ਤੋਂ ਬਾਅਦ ਹਿੰਦੀ ਮਿਊਜ਼ਿਕ ਇੰਡਸਟਰੀ ਅਤੇ ਫਿਰ bollywood ਫਿਲਮਾਂ ਦੇ ਵਿੱਚ ਆਪਣੀ ਪਹਿਚਾਣ ਬਣਾਉਣ ਵਾਲੇ Hardy Sandhu ਅਸਲ ਦੇ ਵਿੱਚ entertainment industry ਦਾ ਹਿੱਸਾ ਨਹੀਂ ਬਣਨਾ ਚਾਹੁੰਦੇ ਸਨ। Hardy Sandhu ਨੇ ਬਚਪਨ ਵਿੱਚ ਹੀ ਕ੍ਰਿਕਟਰ ਬਣਨ ਦਾ ਸੁਪਨਾ ਦੇਖਿਆ ਸੀ। ਉਹ ਛੋਟੀ ਉਮਰ ਤੋਂ ਹੀ ਕ੍ਰਿਕਟ ਦੇ ਦੀਵਾਨੇ ਸੀ। ਉਹਨਾਂ ਨੇ ਆਪਣੇ ਸੁਪਨੇ ਨੂੰ ਪੂਰਾ ਕਰਨ ਲਈ ਸਖਤ ਮਿਹਨਤ ਕੀਤੀ ਅਤੇ ਭਾਰਤੀ ਅੰਡਰ ਉੱਨੀ ਟੀਮ ਦੇ ਵਿੱਚ ਵੀ ਸ਼ਾਮਿਲ ਹੋ ਗਏ। ਪਰ ਫਿਰ ਇੱਕ ਹਾਦਸੇ ਨੇ ਹਾਰਡੀ ਦੀ ਜ਼ਿੰਦਗੀ ਹਮੇਸ਼ਾ ਹਮੇਸ਼ਾ ਲਈ ਬਦਲ ਦਿੱਤੀ। Hardy Sandhu ਛੋਟੀ ਉਮਰ ਤੋਂ ਹੀ ਚੰਗੇ ਗੇਂਦਬਾਜ਼ ਸੀ, ਪਰ ਸੱਟ ਲੱਗਣ ਕਾਰਨ ਉਹ ਭਾਰਤੀ ਟੀਮ ਤੋਂ ਬਾਹਰ ਹੋ ਗਏ। ਹਾਲਾਂਕਿ ਸੱਟ ਠੀਕ ਹੋਣ ਤੋਂ ਬਾਅਦ ਵੀ ਉਹ ਬਿਨਾਂ ਕਿਸੇ ਨੂੰ ਦੱਸੇ ਖੇਡਦੇ ਰਹੇ, ਪਰ ਜਦੋਂ ਹਾਲਤ ਜ਼ਿਆਦਾ ਗੰਭੀਰ ਹੋ ਗਈ ਤਾਂ ਉਹ ਬਾਹਰ ਹੋ ਗਏ। ਹੱਥ ਦੀ ਸੱਟ ਤੋਂ ਬਾਅਦ ਉਹ ਦੁਬਾਰਾ ਕਦੇ ਨਹੀਂ ਖੇਡ ਸਕੇ। ਕ੍ਰਿਕਟਰ ਬਣਨ ਦਾ ਸੁਪਨਾ ਟੁੱਟਣ ਤੋਂ ਬਾਅਦ Hardy Sandhu ਨੇ ਗਾਉਣਾ ਸ਼ੁਰੂ ਕੀਤਾ। ਉਹਨਾਂ ਦਾ ਪਹਿਲਾ ਗੀਤ ਟਕੀਲਾ ਸ਼ਾਟ ਸੀ, ਪਰ ਇਹ ਉਹਨਾਂ ਨੂੰ ਬਹੁਤੀ ਪ੍ਰਸਿੱਧੀ ਨਾ ਦਵਾ ਸਕਿਆ। ਸਾਲ ਦੋ ਹਜ਼ਾਰ ਤੇਰਾਂ ਦੇ ਵਿੱਚ ਰਿਲੀਜ਼ ਹੋਏ ਗੀਤ ਸੋਚ ਨੇ ਉਹਨਾਂ ਨੂੰ ਦਰਸ਼ਕਾਂ ਦੇ ਵਿੱਚ ਅਸਲੀ ਪਹਿਚਾਣ ਦਿਵਾਈ। ਇਹ ਗੀਤ ਸੁਪਰ ਡੁਪਰ ਹਿੱਟ ਸਾਬਿਤ ਹੋਇਆ। ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਨੋਰਾ ਫਤੇਹੀ ਤੇ ਫਿਲਮਾਇਆ ਗਿਆ ਗੀਤ ਨਾ ਸੁਪਰ ਡੁਪਰ ਹਿੱਟ ਹੋਇਆ ਸੀ। Hardy Sandhu ਦੇ ਕਈ ਪੰਜਾਬੀ ਸੁਪਰ ਹਿੱਟ ਗੀਤਾਂ ਦੇ ਹਿੰਦੀ ਰੀਮੇਕ ਨੇ bollywood ਫਿਲਮਾਂ ਦੇ ਵਿੱਚ ਜਗ੍ਹਾ ਬਣਾਈ। ਇਹਨਾਂ ਗੀਤਾਂ ਨੂੰ ਹਿੰਦੀ ਦੇ ਵਿੱਚ ਵੀ ਓਨਾ ਹੀ ਪਸੰਦ ਕੀਤਾ ਗਿਆ। Hardy Sandhu ਦੇ ਗੀਤ ਸੋਸ਼ਲ ਮੀਡੀਆ ਤੇ ਅਕਸਰ ਹੀ ਛਾਏ ਰਹਿੰਦੇ ਨੇ। ਆਪਣੇ ਗੀਤਾਂ ਦੇ ਨਾਲ ਦਰਸ਼ਕਾਂ ਦੇ ਦਿਲਾਂ ਵਿੱਚ ਜਗ੍ਹਾ ਬਣਾਉਣ ਵਾਲੇ Hardy Sandhu ਨੇ ਉੱਨੀ ਸੌ ਤਿਰਾਸੀ ਦੇ ਵਿੱਚ ਵਰਲਡ ਕੱਪ ਜਿੱਤਣ ਵਾਲੀ ਭਾਰਤੀ ਕ੍ਰਿਕਟ ਟੀਮ ਤੇ ਆਧਾਰਿਤ ਫਿਲਮ ਤਿਰਾਸੀ ਦੇ ਨਾਲ bollywood ਦੇ ਵਿੱਚ ਆਪਣਾ ਐਕਟਿੰਗ ਡੈਬਿਊ ਕੀਤਾ ਸੀ। ਇਸ ਫਿਲਮ ਦੇ ਵਿੱਚ ਉਹਨਾਂ ਨੇ ਤੇਜ਼ ਗੇਂਦਬਾਜ਼ ਮਦਨ ਲਾਲ ਦੀ ਭੂਮਿਕਾ ਨਿਭਾਈ ਸੀ। ਦੋ ਹਜ਼ਾਰ ਇੱਕੀ ਵਿੱਚ ਰਿਲੀਜ਼ ਹੋਈ ਕਬੀਰ ਖਾਨ ਦੇ ਨਿਰਦੇਸ਼ਨ 'ਚ ਬਣੀ ਇਸ ਫਿਲਮ ਦੇ ਵਿੱਚ ਹਾਰਡੀ ਦੀ ਅਦਾਕਾਰੀ ਦੀ ਖੂਬ ਤਾਰੀਫ ਹੋਈ ਸੀ। ਸਾਲ ਦੋ ਹਜ਼ਾਰ ਬਾਈ ਦੇ ਵਿੱਚ Hardy Sandhu ਨੂੰ ਪਰਿਨੀਤੀ ਚੋਪੜਾ ਦੇ ਨਾਲ ਫਿਲਮ ਕੋਡ ਨੇਮ ਤਿਰੰਗਾ ਦੇ ਵਿੱਚ ਦੇਖਿਆ ਗਿਆ ਸੀ। ਇਸ ਫਿਲਮ ਦੇ ਵਿੱਚ ਉਹਨਾਂ ਨੇ ਮੁੱਖ ਭੂਮਿਕਾ ਨਿਭਾਈ ਸੀ, ਬਟ ਇਹ ਫਿਲਮ ਬਾਕਸ ਆਫਿਸ ਤੇ ਕੁਝ ਖਾਸ ਕਮਾਲ ਨਾ ਦਿਖਾ ਸਕੀ। ਵੈਲ, Hardy Sandhu ਦੇ ਗੀਤਾਂ ਦੇ ਫੈਨਸ ਅਕਸਰ ਹੀ ਦੀਵਾਨੇ ਰਹਿੰਦੇ ਨੇ। ਉਹਨਾਂ ਦੇ ਗੀਤਾਂ ਦਾ ਅਕਸਰ ਹੀ ਫੈਨਸ ਇੰਤਜ਼ਾਰ ਕਰਦੇ ਨੇ ਤੇ ਅੱਜ ਉਹਨਾਂ ਦੇ ਜਨਮ ਦਿਨ ਦੇ ਮੌਕੇ ਤੇ ਉਹਨਾਂ ਦੇ ਫੈਨਸ ਲਗਾਤਾਰ ਉਹਨਾਂ ਨੂੰ ਸੋਸ਼ਲ ਮੀਡੀਆ ਦੇ ਥਰੂ ਜਨਮ ਦਿਨ ਦੀਆਂ ਮੁਬਾਰਕਾਂ ਦੇ ਰਹੇ ਨੇ। ਫੈਨਸ ਦੇ ਨਾਲ ਨਾਲ ਸੈਲੈਬਸ ਵੀ ਹਾਰਡੀ ਨੂੰ ਮੁਬਾਰਕਾਂ ਦਿੰਦੇ ਦਿਖਾਈ ਦੇ ਰਹੇ ਨੇ। ਸਾਡੀ ਪੂਰੀ ਟੀਮ ਵੱਲੋਂ Hardy Sandhu ਨੂੰ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ ਤੇ ਅਸੀਂ ਉਮੀਦ ਕਰਦੇ ਹਾਂ ਕਿ ਉਹ ਇਸੇ ਤਰ੍ਹਾਂ ਅੱਗੇ ਵੀ ਆਪਣੀ ਅਦਾਕਾਰੀ ਤੇ ਗੀਤਾਂ ਦੇ ਨਾਲ ਸਾਨੂੰ ਐਂਟਰਟੇਨ ਕਰਦੇ ਰਹਿਣਗੇ।